ਜਿੱਥੇ ਲੋਕੀ ਆਏ ਦਿਨ ਪੁਲਿਸ ਮੁਲਾਜ਼ਮਾਂ ਦੀ ਵਰਦੀ ਨੂੰ ਵੇਖ ਕੇ ਆਪਣਾ ਰਾਹ ਬਦਲ ਲੈਂਦੇ ਹਨ, ਉੱਥੇ ਹੀ ਇੱਕ ਮਿਸਾਲ ਬਟਾਲਾ ਵਾਸੀਆਂ ਵੱਲੋਂ ਵੇਖਣ ਨੂੰ ਮਿਲੀ ਆ, ਜਿੱਥੇ ਕਿ ਥਾਣਾ ਸਿਟੀ ਦੇ ਐਸ.ਐਚ.ਓ ਸੁਖਜਿੰਦਰ ਸਿੰਘ ਦਾ ਅੱਜ ਜਨਮ ਦਿਨ ਸੀ। ਉੱਥੇ ਹੀ ਥਾਣੇ ਦੇ ਵਿੱਚ ਇਲਾਕਾ ਨਿਵਾਸੀਆਂ ਵੱਲੋਂ ਲਾਈਨ ਵਿੱਚ ਲਗਾ ਕੇ ਉਹਨਾਂ ਦਾ ਜਨਮ ਦਿਨ ਇੱਕ ਤਿਉਹਾਰ ਵਾਂਗੂ ਮਨਾਇਆ ਗਿਆ, ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਆ ਕੇ ਉਹਨਾਂ ਦੇ ਜਨਮ ਦਿਨ ਨੂੰ ਇੱਕ ਤਿਉਹਾਰ ਦੇ ਵਾਂਗ ਬੜੇ ਧੂਮ-ਧਾਮ ਨਾਲ ਮਨਾਇਆ ਗਿਆ। ਜਦੋਂ ਇਸ ਬਾਰੇ ਥਾਣਾ ਸਿਟੀ ਮੁਖੀ ਸੁਖਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਹਰ ਦਿਨ ਤਿਉਹਾਰ ਤੇ ਆਪਣੀ ਡਿਊਟੀ ਨਿਭਾਉਣ ਵਾਸਤੇ ਘਰੋਂ ਬਾਹਰ ਰਹਿੰਦੇ ਹਨ ਅਤੇ ਕੋਈ ਵੀ ਦਿਨ ਤਿਉਹਾਰ ਆਪਣੇ ਬੱਚਿਆਂ ਨਾਲ ਨਹੀਂ ਮਨਾ ਪਾਉਂਦੇ। ਅੱਜ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਬਟਾਲਾ ਨਿਵਾਸੀਆਂ ਨੇ ਸੋਸ਼ਲ ਮੀਡੀਆ ਤੋਂ ਕਿਸੇ ਪੋਸਟ ਨੂੰ ਵੇਖ ਕੇ ਅੱਜ ਥਾਣੇ ਦੇ ਵਿੱਚ ਆ ਕੇ ਰਾਜਨੀਤਿਕ ਪਾਰਟੀਆਂ ਅਤੇ ਸਮਾਜ ਸੇਵੀ ਸੁਸਾਇਟੀਆਂ ਵੱਲੋਂ ਕੇਕ ਕੱਟ ਕੇ ਉਹਨਾਂ ਦਾ ਜਨਮ ਦਿਨ ਮਨਾਇਆ ਗਿਆ। ਉਹਨਾਂ ਨੇ ਕਿਹਾ ਕਿ ਮੈਂ ਬਟਾਲਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਬਟਾਲਾ ਵਾਸੀਆਂ ਨੇ ਜੋ ਮੇਰੇ ਤੇ ਵਿਸ਼ਵਾਸ ਕਰਕੇ ਮੇਰਾ ਜਨਮ ਦਿਨ ਮਨਾਇਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਥਾਣਾ ਸਿਟੀ ਵਿੱਚ ਲੋਕਾਂ ਦੇ ਤਾਂਤਾ ਲੱਗੇ, ਲਾਈਨ ਲੱਗੇ ਹੋਏ ਨੇ ਕੇਕ ਲੈ ਕੇ ਤੁਹਾਡੇ ਵੱਲੋਂ ਪਿਆਰ ਖੱਟਣ ਵਾਸਤੇ। ਕੀ ਚੱਕਰ ਹੈ ਸਾਰਾ? ਕੀ ਪਿਆਰ ਕਮਾਇਆ ਤੁਸੀਂ?
ਵੇਖੋ ਜੀ, ਮੇਰਾ ਤੇ ਕੰਮ ਹੈ ਡਿਊਟੀ ਕਰਨੀ। ਡਿਊਟੀ ਦੇ ਵਿੱਚ ਹਰ ਦਾ ਸਤਿਕਾਰ ਕਰਨਾ ਤੇ ਕਾਨੂੰਨ ਦੇ ਮੁਤਾਬਕ ਕਾਰ ਕਰਨੀ ਮੇਰਾ ਫਰਜ਼ ਬਣਦਾ। ਇਹ ਪਬਲਿਕ ਨੇ ਇਹ ਚੀਜ਼ ਸਮਝੀ ਹੈ, ਉਸ ਚੀਜ਼ ਨੂੰ ਕਿ ਪਬਲਿਕ ਵਾਸਤੇ ਕੰਮ ਕਰ ਰਹੇ ਹਾਂ। ਉਹਨਾਂ ਨੇ ਇਹ ਚੀਜ਼ ਆਸ਼ੀਰਵਾਦ ਦੇਣ ਵਾਸਤੇ ਕਹਿ ਲਓ ਜਾਂ ਸਾਥ ਵਾਸਤੇ ਜਾਂ ਸਨੇਹ ਕਹਿ ਲਓ, ਉਸ ਚੀਜ਼ ਨੂੰ ਇਹ ਲੋਕਾਂ ਨੇ ਮਾਣ ਬਖਸ਼ਿਆ। ਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਮੇਰਾ ਇੱਥੇ ਸਨਮਾਨ ਕੀਤਾ ਮੈਨੂੰ, ਤੇ ਮੈਂ ਉਹਨਾਂ ਦਾ ਦਿਲੋਂ ਆਭਾਰੀ ਹਾਂ।
ਸਾਡੇ ਐਸ.ਐਚ.ਓ ਸਾਹਿਬ ਦਾ ਜਨਮ ਦਿਨ ਹੈ। ਅਸੀਂ ਸਵਰਨਕਾਰ ਸੰਘ ਵੱਲੋਂ ਇਹਨਾਂ ਦਾ ਜਨਮ ਦਿਨ ਮਨਾਉਣ ਆਏ ਹਾਂ। ਮੈਂ ਸਵਰਨਕਾਰ ਸੰਘ ਵੱਲੋਂ ਇਹਨਾਂ ਨੂੰ ਦਿਲੋਂ ਮੁਬਾਰਕਬਾਦ ਦੇਣਾ ਵਾਂ। ਇਹ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ।
ਜੀ, ਮੈਂ ਤਾਂ ਅੱਗੇ ਗੱਲ ਕੀਤੀ ਕਿ ਸਵਰਨਕਾਰ ਸੰਘ ਜਿਹੜਾ ਹੈ, ਇਹ ਮੇਰੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਐਸ.ਐਚ.ਓ ਸਾਹਿਬ ਦਾ ਕੇਕ ਕੱਟਣ ਹੀ ਥਾਣੇ 'ਚ ਆਏ। ਇਹ ਇਹਨਾਂ ਨੇ ਪਿਆਰ ਕਮਾਇਆ ਵਾਲਾ, ਇਹ ਇਹਨਾਂ ਦਾ ਸਾਡੇ ਵੱਡੇ ਭਰਾ ਨੇ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ ਔਰ ਜਲਦੀ ਐਸ.ਐਸ.ਪੀ ਬਟਾਲਾ ਇੱਕ ਟਾਈਮ ਲਾਉਣ। Thank you ਜੀ।